ਜੀ ਮਗਰ ਕੁੱਤੇ। ਤੇ ਜੀ ਅੱਜ ਜੀ ਹੈਗਾ ਨੈਕਸਟ ਡੇ ਤੇ ਆਪਾਂ ਜੀ ਅੱਜ ਸਾਰਾ ਸਿਸਟਮ ਜੀ ਹੋ ਗਿਆ ਰੈਡੀ। ਤੇ ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਨਿਊ ਵੀਡੀਓ ਦੇ ਵਿੱਚ। ਤੇ ਜੀ ਆਪਾਂ ਜੀ ਆਪਾਂ ਵੱਛੀ ਨੂੰ ਵੀ ਦੁੱਧ ਚੰਗਾਉਣ ਲੱਗੇ ਸੀਗੇ ਜੀ। ਆਪਾਂ ਜੀ ਜੈਕੀ ਨੂੰ ਜੀ ਹਜੇ ਮਾੜਾ ਜਿਹਾ ਧੁੱਪੇ ਬੰਨਿਆ, ਹਜੇ ਦੋ ਕੁ ਦਿਨ ਮੀਂਹ ਮੂੰਹ ਪੈਂਦਾ ਸੀਗਾ ਉਹਦੇ ਕਰਕੇ। ਤੇ ਆਪਾਂ ਜੀ ਆਪਣੀਆਂ ਬਿੱਲੀਆਂ ਥੋੜ੍ਹੇ ਕੁ ਟਾਈਮ ਲਈ ਤਾੜਤੀਆਂ ਸੀਗੀਆਂ ਉੱਥੇ ਪਿੰਜਰੇ ਦੇ ਵਿੱਚ, ਤੇ ਕੈਰੋ ਵੀ ਜੀ ਉੱਥੇ ਉੱਥੇ ਖਾਂਦਾ ਪਿਆ ਕੁਛ। ਤੇ ਆਪਾਂ ਇਹਦੇ ਜੀ ਪਟਾ ਸੰਗਲੀ ਨਵਾਂ ਲੈ ਕੇ ਆਂਦਾ ਸੀਗਾ, ਦੇਖੋ ਜੀ। ਤੇ ਆਪਾਂ ਇਹਨੂੰ ਅੱਜ ਜੀ ਫੇਰ ਘੁਮਾਉਣ ਲੈ ਕੇ ਜਾਣਾ। ਤੇ ਤੇ ਜੀ ਆਪਾਂ ਜੀ ਤੇ ਉਦਣ ਜੀ ਆਪਣੇ ਕੋਲ ਦੋ ਦੋ ਸੀਗੇ, ਉਹਦੇ ਕਰਕੇ ਜੀ ਆਪਾਂ ਵੀਡੀਓ ਨਹੀਂ ਬਣਾ ਪਾਏ ਨਾ, ਉਹ ਜੈਕੀ ਲੈ ਕੇ ਜਾਂਦਾ ਪਿਆ ਸੀ ਤੇ ਆਪਾਂ ਜੀ ਬਾਅਦ ਚੋਂ ਕੈਰੋਂ ਨੂੰ ਫੜ ਲਿਆ ਸੀਗਾ। ਤੇ ਅੱਜ ਜੀ ਸ਼ਾਇਦ ਆਪਾਂ ਲੀਜ਼ਾ ਵੀ ਲੈ ਕੇ ਜਾਈਏ, ਤੇ ਉਹਦੇ ਕਰਕੇ ਨਹੀਂ ਜੀ ਆਪਾਂ ਵੀਡੀਓ ਜ਼ਿਆਦਾ ਬਣਾ ਪਾਏ ਸੀਗੇ। ਬੰਦ ਕਰ ਦਿਓ। ਤੇ ਜੀ ਆਪਾਂ ਜੀ ਹੁਣ ਮੁਰਗੇ ਛੱਡਣ ਲੱਗੇ ਸੀਗੇ ਆਪਣੇ, ਤੇ ਆਪਾਂ ਛੱਡਤੇ ਆ ਜੀ। ਹੁਣ ਆਪਾਂ ਦਾਣਾ ਪਾਣੀ ਪਾਉਂਦੇ ਇਹਨਾਂ ਨੂੰ। ਤੇ ਜੀ ਆਪਾਂ ਜੀ ਆਪਣੇ ਮੁਰਗਿਆਂ ਦੇ ਦਾਣੇ ਪਾਤੇ, ਇੱਥੇ ਬਾਜਰਾ ਜੀ ਆ, ਹੁਣ ਖਾ ਲੂਗੇ। ਤੇ ਆਪਾਂ ਫੇਰ ਇਹਨਾਂ ਨੂੰ ਤਾੜ ਦੇਣਾ ਸ਼ਾਮ ਕੁ ਜੀ ਨੂੰ। ਤੇ ਜੀ ਆਪਣੀਆਂ ਬਿੱਲੀਆਂ ਨੇ ਜੀ ਬਹੁਤ ਮਾੜੀ ਹਰਕਤ ਕੀਤੀ ਜੀ, ਆਪਣੇ ਸੁਲਤਾਨ ਤੇ ਜੀ ਹਮਲਾ ਕਰਨ ਲੱਗੀਆਂ ਸੀਗੀਆਂ, ਉਹਦੇ ਕਰਕੇ ਜੀ ਆਪਾਂ ਤਾੜੀਆਂ ਹੋਈਆਂ ਆ। ਤੇ ਹੁਣ ਆਪਾਂ ਕੋਲ ਖੜ ਕੇ ਦਸ ਕੁ ਮਿੰਟ ਛੱਡ ਦਿੰਨੇ ਆ। ਬੰਦ ਕਰ ਦੇ। ਤੇ ਜੀ ਆਪਾਂ ਆਪਣਾ ਜੈਕੀ ਘੁਮਾਉਣ ਚੱਲੇ ਆ ਵੀਡੀਓ ਦੇ ਵਿੱਚ।
ਆਹੋ।
ਜੈਕੀ ਲੱਗ ਜਾ ਸ਼ੇਰ ਜਾ। ਤੇ ਜੀ ਤੇ ਜੀ ਆਪਾਂ ਘੁਮਾਉਣ ਵਾਲਾ ਰੱਸਾ ਪਾ ਲਿਆ ਤੇ ਲੈ ਕੇ ਚੱਲੇ ਆਪਾਂ। ਤੇ ਆਪਣੇ ਤੋਂ ਦੂਜੇ ਤੋਂ ਨਹੀਂ ਲੈ ਕੇ ਨਹੀਂ ਜਾ ਹੋਣਾ ਜੀ, ਤੇ ਗੱਗੂ ਤੇ ਮਾਨੀ ਵੀ ਘਰੇ ਨਹੀਂ ਹੈਗੇ ਉਹਦੇ ਕਰਕੇ। ਚੱਲ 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 ਚੱਲ, ਹਨੇਰਾ ਹੀ ਆ ਜੀ ਅੱਜ ਬਹੁਤ ਹੋ ਗਿਆ ਹੈ, ਬੰਦ ਕਰ ਦੇ। ਤੇ ਆਪਾਂ ਆਪਣੇ ਜੈਕੀ ਲੈ ਕੇ ਜਾਂਦੇ ਪਏ ਆ, ਤੇ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਅੱਜ ਵੀ ਜੀ ਲੈ ਕੇ ਜਾਣ ਨੂੰ। ਤੇ ਨਵੋ ਜੀ ਪਿੱਛੇ ਡੰਡਾ ਲੈ ਕੇ ਆਉਂਦਾ ਪਿਆ। ਤੇ ਜੀ ਆਪਾਂ ਬਸ ਥੋੜ੍ਹੀ ਦੂਰ ਹੋਰ ਲੈ ਕੇ ਜਾਣਾ ਆ, ਬਾਅਦ ਚੋਂ ਆਪਾਂ ਵਾਪਸ ਲੈ ਜਾਣਾ ਇਹਨੂੰ।
ਮੈਂ ਵੀ
ਤੇ ਇਹਨੂੰ ਨਲਾਉਣ ਤੋਂ ਬਾਅਦ ਜੀ ਥੋੜ੍ਹੀ ਜਿਹੀ ਚਮਕ ਜੀ ਵੱਧ ਗਈ ਹੈ ਇਹਦੀ।
ਮੈਂ ਸਵੇਰੇ ਚਿੱਟੀ ਜਗ੍ਹਾ ਤੇ ਲੈ ਕੇ ਗਿਆ।
ਤੇ ਆਪਾਂ ਪਟਾ ਤੇ ਉਹ ਇੱਥੇ ਉਹ ਜਿੱਥੇ ਜਗ੍ਹਾ ਹੈ ਜੀ ਉੱਥੇ ਤੱਕ ਲੈ ਕੇ ਗਿਆ ਸੀਗਾ। ਤੇ ਨਲਾਉਣ ਤੋਂ ਬਾਅਦ ਚਮਕ ਜੀ ਬਣ ਗਈ ਹੈ ਇਹਦੀ, ਤੇ ਅੱਗੇ ਨਾਲ ਤਕੜਾ ਵੀ ਹੋ ਗਿਆ ਥੋੜ੍ਹਾ। ਤੇ ਬਸ ਆਪਾਂ ਥੋੜ੍ਹੀ ਗਾਂਹ ਤੱਕ ਲੈ ਕੇ ਜਾਣਾ ਤੇ ਆਪਾਂ ਵਾਪਸ ਆ ਜਾਣਾ ਲੈ ਕੇ ਇਹਨੂੰ।
ਤੇ ਜੀ ਮੂਹਰੇ ਕੁੱਤੇ ਭੌਂਕਣ ਲੱਗੇ ਹੋਏ ਆ, ਆਪਾਂ ਜੈਕੀ ਨੂੰ ਵਾਪਸ ਲੈ ਚੱਲਦੇ ਆ, ਕਿਉਂਕਿ ਹਨੇਰਾ ਨੂਰਾ ਹੋਇਆ, ਰਾਤ ਨੂੰ ਅਵਾਰਾ ਕੁੱਤਾ ਜ਼ਿਆਦੇ ਹੁੰਦੇ ਆ। ਤੇ ਉਹਨਾਂ ਨੇ ਆਪਣੇ ਜੈਕੀ ਨੂੰ ਤਾਂ ਪੈ ਜਾਣਾ ਆ।
ਉਹ ਡੰਡਾ ਮਾਰਨਾ ਮੈਂ ਉਹਦੇ ਹੱਥ ਵੱਟ ਕੇ।
ਤੇ ਆਪਾਂ ਜਲਦ ਤੋਂ ਜਲਦ ਲੈ ਕੇ ਚੱਲਦੇ ਆ ਜੀ। ਮੂਹਰੇ ਉਹਦੇ ਕੁੱਤੇ ਤੁਰੇ ਫਿਰਦੇ ਆ ਤੇ ਆਪਾਂ ਵਾਪਸ ਲੈ ਚੱਲਦੇ ਆ। ਤੇ ਕੁੱਤੇ ਭੱਜੇ ਫਿਰਦੇ ਆ ਤੇ ਆਪਣੇ ਜੈਕੀ ਨੂੰ ਪੈ ਨਾ ਜਾਣ। ਚੰਗੇ ਕੁੱਤੇ ਆ ਉੱਥੇ,
ਐਡੀ ਸੁੱਟਾ।
ਕਾਫੀ ਕੁੱਤੇ ਆ ਜੀ। ਤੇ ਆਪਣਾ ਜੈਕੀ ਵੀ ਆ ਇਹ ਮੂਹਰੇ ਕੁੱਤੇ ਆ ਜੀ। ਤੇ ਆਪਾਂ ਹੌਲੀ ਹੌਲੀ ਲੈ ਕੇ ਨਿਕਲ ਜੰਨੇ ਆ ਆਪਣੇ ਜੈਕੀ ਨੂੰ। ਇਹ ਮਗਰ ਕੁੱਤੇ ਜੀ, ਕੁੱਤੇ ਭਜਾਉਂਦਾ ਪਿਆ। ਤੇ ਜੀ ਆਪਾਂ ਜੀ ਜੈਕੀ ਨੂੰ ਲੈ ਕੇ ਘਰ ਵਾਪਸ ਆ ਗਏ ਆ ਜੀ। ਤੇ ਰਾਹ 'ਚ ਜੀ ਆਪਾਂ ਨੂੰ ਕੁੱਤੇ ਪੈ ਗਏ ਸੀਗੇ ਇੱਥੇ ਕੋਲ ਆ ਕੇ, ਤੇ ਆਪਾਂ ਜੀ ਦੌੜ ਕੇ ਆ ਗਏ ਸੀਗੇ। ਨਵੋਂ ਨੇ ਜੀ ਕੁੱਤੇ ਭਜਾ ਤੇ ਆਪਾਂ ਹੀ ਲੈ ਕੇ ਆਏ ਸੀ। ਤੇ ਜੈਕੀ ਨੂੰ ਵੀ ਸਾਹ ਚੜ ਗਿਆ। ਤੇ ਹੁਣ ਆਪਾਂ ਇਹਨੂੰ ਦੂਜੀ ਸੰਗਲੀ ਨਾਲ ਬੰਨ੍ਹ ਦਿੰਨੇ ਆ ਤੇ ਸਵੇਰ ਨੂੰ ਵੀ ਆਪਾਂ ਇੱਕ ਵਾਰ ਲੈ ਕੇ ਜਾਣਾ ਇਹਨੂੰ ਘੁਮਾਉਣ ਲਈ। ਤੇ ਹੁਣ ਆਪਾਂ ਇਹਨੂੰ ਬੰਨ੍ਹ ਦਿੰਨੇ ਆ। ਤੇ ਇਹ ਕੁੱਤਿਆਂ ਨੂੰ ਮਸੀ ਜੀ ਹੁਣ ਹਨੇਰਾ ਜਿਹਾ ਹੋ ਗਿਆ ਹੈਗਾ ਜੀ। ਆਪਾਂ ਘੁਮਾ ਕੇ ਆਏ ਜੀ ਵਾਪਸ ਤੇ ਨਵੋ ਹੁਣ ਪਟਾ ਤੇ ਉਹ ਸੋਟੀ ਰੱਖਣ ਗਿਆ। ਤੇ ਆਪਾਂ ਤੁਹਾਨੂੰ ਆਪਣੇ ਕੁੱਕੜ ਦਿਖਾ ਦਿੰਦੇ ਜਦ ਤੱਕ। ਤੇ ਆਪਣੇ ਤਿੰਨ ਪੈਪ ਤੇ ਬੈਠੇ ਆ ਜੀ, ਇੱਕ ਥੱਲੇ ਆ ਤੇ ਆਪਣੀ ਬੱਚੀ ਵੀ ਜੇ ਦੇਖਦੀ ਪਈ ਆ। ਤੇ ਆਪਣੇ ਸਾਰੇ ਜਾਨਵਰ ਬੈਠੇ ਹੋਏ ਆ, ਬੱਕਰੀਆਂ ਵੀ ਦੋ ਹੀ ਹਜੇ ਖੜੀਆਂ ਆਰਾਮ ਨਾਲ ਜੀ, ਪਸ਼ੂ ਬੈਠੇ ਆ। ਤੇ ਆਪਣੀ ਇੱਕ ਗਾਂ ਜੀ ਇੱਥੇ ਆ। ਤੇ ਜੀ ਅੱਜ ਜੀ ਹੈਗਾ ਨੈਕਸਟ ਡੇ ਤੇ ਆਪਾਂ ਜੀ ਅੱਜ ਸਾਰਾ ਸਿਸਟਮ ਜੀ ਹੋ ਗਿਆ ਰੈਡੀ, ਬਸ ਤਾਰਾਂ ਤੂਰਾਂ ਜੀ ਹੁਣ ਕਰਨੀਆਂ ਇਹਦੀਆਂ ਵਿੱਚ ਨੂੰ। ਤੇ ਆਪਣਾ ਹੁਣ ਸਾਰਾ ਸਿਸਟਮ ਰੈਡੀ ਹੋ ਚੁੱਕਿਆ ਹੈ ਤੇ ਬਸ ਹੁਣ ਚਾਲੂ ਹੀ ਆ ਜੀ। ਹੁਣ ਤਾਰਾਂ ਤੂਰਾਂ ਸਾਰੀਆਂ ਕਰਨੀਆਂ ਜੀ। ਸੁੱਚ ਸੁੱਚ ਵੀ ਆਹ ਦੇ ਲੈ ਕੇ ਆਂਦਾ ਜੀ, ਆਹ ਡਬਲ ਸੁੱਚ, ਇੱਕ ਤਾਂ ਜੀ ਬੇਸ ਆ, ਇੱਕ ਤਾਂ ਜੀ ਆਂਡਾ ਸ਼ੇਪ ਆ। ਤੇ ਆ ਜੀ ਆਪਾਂ ਬੈਟਰੀ ਨੂੰ ਲਾ ਦੇਣਾ ਆ ਕੱਟ ਮਾਰਨ ਲਈ। ਖੜੇ ਟਰੈਕਟਰ ਤੇ ਜੀ ਆਹ ਲੌਕ ਹੋ ਜਾਇਆ ਕਰਨਾ, ਇਹ ਲੱਗ ਜਾਣੀ ਹੈ ਬੈਟਰੀ ਨੂੰ ਤਾਰਾਂ। ਤੇ ਆਪਾਂ ਜੀ ਹੁਣ ਮਾੜਾ ਜਿਹਾ ਜੈਕੀ ਕੋ ਵੀ ਜਾ ਆਉਂਦੇ ਆ। ਤੇ ਆਪਣੀਆਂ ਬਿੱਲੀਆਂ ਵੀ ਜੀ ਇੱਥੇ ਘੁੰਮਣ ਲੱਗੀਆਂ। ਤੇ ਅਲੀਆ ਕਹਿ ਵੀ ਆਰਾਮ ਨਾਲ ਧੁੱਪੇ ਬੈਠੇ ਹੋਏ ਆ। ਧੁੱਪ ਨਿਕਲੀ ਹੋਈ ਆ ਜੀ, ਆਪਣੇ ਪਸ਼ੂ ਸਾਰੇ ਬਾਹਰ ਬੰਨੇ ਹੋਏ ਆ ਤੇ ਜੈਕੀ ਵੀ ਜੀ ਦੇਖ ਕੇ ਖੁਸ਼ ਹੁੰਦਾ ਪਿਆ। ਤੇ ਆਪਾਂ ਇਹ ਕੁੱਕੜ ਵੀ ਛੱਡ ਦਿੰਨੇ ਆ। ਪਿੰਕੀ ਪਾਣੀ ਪੀਂਦੀ ਪਈ ਆ ਤੇ ਆਪਾਂ ਹੁਣ ਛੱਡ ਦਿੰਨੇ ਆ। ਆਪਣੇ ਹੀ ਅੰਦਰਲੇ ਪਸ਼ੂ ਵੀ ਸਾਰੇ ਬੈਠੇ ਹੋਏ ਆ ਤੇ ਆਪਾਂ ਛੱਡ ਦਿੰਨੇ ਆ ਇੱਕ ਵਾਰ ਇਹਨਾਂ ਨੂੰ, ਮਾੜਾ ਜਿਹਾ ਘੁੰਮ ਫਿਰ ਲੈਣਗੇ ਵੀ। ਦੇਖੋ ਜੀ ਕੀ ਕਰਦੀ ਹੈ ਗਾਂ, ਜੀਭਾਂ ਕੱਢਦੀ ਪਈ।
ਜੀ ਸਾਰੀਆਂ ਤਾਰਾਂ ਤੂਰਾਂ ਸੂਤ ਕਰਨ ਲੱਗੀਆਂ ਜੀ। ਇੱਕ ਪਾਸੇ ਦਾ ਸਪੀਕਰ ਕੱਢਤਾ ਆ ਤੇ ਇਹਦਾ ਕਿਉਂਕਿ ਜੀ ਹਜੇ ਉਹ ਪਲਾਸਟਿਕ ਜੀ ਵਿੱਚ ਪਾਉਣੀ ਰਹਿੰਦੀ ਸੀ ਆ ਜਾਲੀ ਦੇ ਨਾਲ, ਆਹ ਇਹਦੇ ਲੱਗਦੀ ਪਈ ਆ, ਫਰ ਫਰ ਜਿਹਾ ਕਰਦਾ ਸੀ ਹਜੇ। ਤੇ ਆਪਾਂ ਹੁਣ ਸਾਰੀਆਂ ਤਾਰਾਂ ਤੂਰਾਂ ਤੁਹਾਨੂੰ ਸਿੱਧਾ ਸੈੱਟ ਕਰਕੇ ਮਿਲਦੇ। ਭਾਈ ਸੁਰਿੰਦਰ ਤੇ ਬਿੰਦੂ ਦੋ ਜਣੇ ਚਾਹ ਚੂ ਪੀਂਦੇ ਪਏ ਆ। ਬਸ ਇਸ ਤੋਂ ਬਾਅਦ ਆਪਾਂ ਫੇਰ ਪੱਠੇ ਲੈਣ ਚੱਲੇ ਆ। ਤੇ ਬਸ ਫੇਰ ਬਿੱਲੀ ਨਿਗਾਹ ਜੀ ਇੱਥੇ ਆਪਣੇ ਮੁਰਗੀਆਂ ਜਿਹੜੀਆਂ ਉੱਤੇ ਆ, ਇੱਥੇ ਤੁਰੀਆਂ ਫਿਰਦੀਆਂ ਸੀਗੀਆਂ, ਇੱਥੇ ਨਿਗਾਹ ਟਿਕਾਈ ਬੈਠੀ ਸੀਗੀ। ਤੇ ਬਸ ਆਪਣਾ ਤਾਰਾਂ ਦਾ ਕੰਮ ਵੀ ਨਿਬੜ ਚੱਲਾ ਹੁਣ। ਤੇ ਆਪਾਂ ਜੀ ਅੱਜ ਹਾਲੈਂਡ ਤੇ ਸ਼ਾਇਦ ਚੱਲਾਂਗੇ ਪੱਠੇ ਲੈਣ ਮਗਰ ਰੇੜਾ ਪਾ ਕੇ। ਤੇ ਆਪਾਂ ਆਪਣੇ ਜੈਕੀ ਨੂੰ ਦਿਖਾਉਣ ਲੈ ਕੇ ਚੱਲੇ ਆਪਣਾ ਖੂਹ। ਤੇ ਜੀ ਆਪਾਂ ਲੈ ਕੇ ਜਾਂਦੇ ਪਏ ਆ ਹੁਣ ਇਹ ਖੂਹ ਆਪਣਾ ਆ ਚੱਲਾ ਆ। ਤੇ ਨਹਿਰ ਕੋਲ ਪਹੁੰਚ ਗਏ ਆ। ਤੇ ਜੀ ਆਪਣੀ ਹਵੇਲੀ ਇੱਥੋਂ ਹੀ ਦੀਂਹਦੀ ਨਹੀਂ ਹੋਣੀ, ਤਾਂ ਆਪਾਂ ਜ਼ੂਮ ਮਾਰ ਕੇ ਦਿਖਾ ਦੇਣੀ ਸੀਗੀ। ਤੇ ਆਪਾਂ ਬਹੁਤ ਦੂਰ ਆ ਗਏ ਆ। ਅੱਜ ਲੈ ਕੇ ਇਹਨੂੰ ਫਸਟ ਟਾਈਮ ਚੱਲੇ ਆ ਆਪਣੇ ਖੂਹ ਤੇ। ਥੱਕ ਵੀ ਗਿਆ ਅੱਜ ਇਹ। ਤੇ ਆਪਾਂ ਨਹਿਰ ਤੇ ਇੱਥੇ ਦੋ ਕੁ ਮਿੰਟ ਰੋਕ ਕੇ ਬਹਿ ਲਵਾਂਗੇ। ਤੇ ਆਪਣੇ ਇਹ ਖੂਹ ਦੀ ਪਹੀ ਆ ਗਈ ਆ ਤੇ ਆਪਾਂ ਇਹਨੂੰ ਲੈ ਕੇ ਚੱਲਦੇ ਆ ਹੁਣ। ਤੇ ਆਹ ਉਹਦੇ ਜੀ ਆਪਣਾ ਹੀ ਖੂਹ ਆ ਗਿਆ ਮੂਹਰੇ। ਤੇ ਇਹ ਵੀ ਤੁਰਿਆ ਜਾਂਦਾ ਹੌਲੀ ਹੌਲੀ। ਤੇ ਆਪਾਂ ਜੀ ਫਿਰ ਨਹਿਰ ਤੇ ਰੁਕੇ ਨਹੀਂ ਸੀਗੇ, ਸਿੱਧਾ ਆਪਾਂ ਤੁਰ ਪਏ ਸੀਗੇ ਫਿਰ। ਆਪਣੇ ਜੈਕੀ ਨੂੰ ਲੈ ਕੇ ਆ ਚੁੱਕੇ ਆ ਜੀ ਇੱਥੇ ਖੂਹ ਤੇ, ਘੁੰਮਦਾ ਪਿਆ, ਦੇਖਦਾ ਪਿਆ ਜੀ ਖੂਹ ਨੂੰ। ਪਹਿਲਾਂ ਇਹ ਕੁਕੜੀਆਂ ਨੂੰ ਵੀ ਪੈਂਦਾ ਸੀਗਾ ਇਹ, ਜਿਹੜੀਆਂ ਇੱਥੇ ਆਪਾਂ ਜੀ ਰੱਖੀਆਂ। ਤੇ ਆਪਾਂ ਹੁਣ ਦਸ ਕੁ ਮਿੰਟ ਰੁਕ ਕੇ ਚੱਲਦੇ ਆਂ। ਆਪਾਂ ਪਹੁੰਚ ਚੁੱਕੇ ਆ ਜੀ ਹੁਣ ਪਿੰਡ। ਤੇ ਆਪਣੀ ਹਵੇਲੀ ਵੀ ਆਹ ਦੇ ਦਿਖਣ ਲੱਗ ਗਈ ਆ, ਆਹ ਚੌਰਸ ਜੀ ਆ। ਤੇ ਆਪਾਂ ਬਸ ਲੈ ਕੇ ਆ ਗਏ ਆ ਇਹਨੂੰ। ਤੇਲ ਤਾਂ ਬਹੁਤ ਲੱਗ ਗਿਆ ਸੀਗਾ ਜੀ ਉੱਥੇ ਇਹ, ਤੇ ਤਾਂ ਕਰਕੇ ਆਪਾਂ ਲਿਆਂਦਾ ਫਿਰ ਉੱਥੋਂ ਇਹਨੂੰ। ਤੂੜੀ ਵਾਲੀ ਮਸ਼ੀਨ ਜੀ ਬਾਹਰ ਕੱਢ ਕੇ ਹਟੇ ਆ ਰਿਪੇਅਰਿੰਗ ਲਈ। ਤੇ ਹਾਲੈਂਡ ਜੀ ਆਪਣਾ ਖੜ੍ਹਾ ਕੀਤਾ ਹੋਇਆ ਕੱਢ ਕੇ। ਦੇਖੋ ਜੀ ਸੀਟੀਆਂ ਮਾਰਦਾ ਪਿਆ। ਤੇ ਜੀ ਆ ਲੈ ਕਰਾ ਪਿੱਛੇ ਵੜ ਕੇ ਹਟੇ ਆ। ਤੇ ਮਸ਼ੀਨਾਂ ਮਸ਼ੀਨਾਂ ਰਿਪੇਅਰਿੰਗ ਕਰਨੀਆਂ ਆ। ਤੇ ਬਿੰਦੂ ਜੀ ਵਿਹਲਾ ਖੜਾ। ਤੇ ਦੂਜੀ ਮਸ਼ੀਨ ਦੀ ਵੀ ਜੀ ਸਰਵਿਸ ਸ਼ੁਰੂ ਕਰਤੀ ਆ ਸੁਰਿੰਦਰ ਹੋਣਾਂ ਨੇ। ਤੇ ਆ ਵੀ ਕੱਢੀ ਹੋਈ ਆ ਗਰਿੱਲ ਜੀ।
ਤੇ ਆ ਪਲੇਟ ਪਲੂਟ ਜੀ ਅੱਧੇ ਖੋਲਤੇ ਆ, ਹਜੇ ਅੱਧੇ ਕਿੱਦੀਆਂ ਬਦਲੂਗੇ, ਪਿਛਲੇ ਸੀਜ਼ਨ ਦੇ ਜੀ ਬਦਲੇ ਹੋਏ ਆ। ਤੇ ਜੈਕੀ ਵੀ ਨਲਾਤਾ ਸੀਗਾ ਜੀ, ਇੱਥੇ ਬੰਨਿਆ ਹੋਇਆ।